ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਾ ਸਵਾਗਤ ਹੈ ਆਪਣੇ YouTube channel ਤੇ Facebook page Desi Hood Tv ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਅੱਜ ਤੁਹਾਨੂੰ ਬਾਈ ਪਰਗਟ ਨਾਲ ਮਿਲਾਉਣੇ ਆ, ਵੱਖ ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ, ਬਾਈ ਤੋਂ ਕਰਾਉਣੇ ਆ ਵੱਡੇ ਵੱਡੇ ਡਿਸਕਾਊਂਟ। ਆਜੋ ਅੱਗੇ ਵੀਡੀਓ ਕਰਦੇ ਹਾਂ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਬਾਈ ਜੀ, ਵਧੀਆ ਚੱਲ।
ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ?
ਬਹੁਤ ਵਧੀਆ ਬਾਈ ਜੀ।
ਕਾਫੀ ਸੁਧਾਰ ਆ ਗਿਆ ਹੋਣਾ ਬਾਈ?
ਹਾਂਜੀ ਹਾਂਜੀ ਬਾਈ ਜੀ, ਵਧੀਆ ਪੂਰਾ।
ਕਰੀਏ ਸਟਾਰਟ ਬਾਈ?
ਹਾਂਜੀ ਹਾਂਜੀ ਬਾਈ ਜੀ।
ਸਵਰਾਜ ਸੱਤ ਸੌ ਚੁਤਾਲੀ, ਦੋ ਹਜ਼ਾਰ ਦਸ ਮਾਡਲ ਆ, ਡਿਮਾਂਡ ਹੈਗੀ ਆ ਬਾਈ ਦੀ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਬਾਈ ਜੀ, ਸਾਰਾ ਰੀਜਨਲ ਟਰੈਕਟਰ ਜਮਾ A to Z।
ਠੀਕ ਹੈ ਬਾਈ।
ਕਲਮ ਵੀ ਨੀ ਲੱਗੀ ਟਰੈਕਟਰ ਤੇ ਕਿਤੇ।
ਠੀਕ ਹੈ ਬਾਈ।
ਹਾਂ।
ਟਾਇਰਾਂ ਦੀ ਗੱਲ ਕਰੀਏ, ਟਾਇਰ ਬਾਈ?
ਟਾਇਰ ਬਿਲਕੁਲ ਵੀਰੇ ਨਵੀਂ ਕੰਡੀਸ਼ਨ ਦੇ ਆ, ਪਚਾਨਵੇਂ ਪਰਸੈਂਟ ਟਾਇਰ ਆ B K D ਦੇ।
ਠੀਕ ਹੈ ਬਾਈ।
ਮੂਹਰਲੇ M R F ਦੇ।
ਠੀਕ ਹੈ ਬਾਈ, ਰਿਮ ਵੀ ਵਧੀਆ ਪਿਆ ਨਾ ਬਾਈ, ਬੇਦਾਗ ਆ।
ਮਹਾ ਬਿਲਕੁਲ ਵੀਰੇ ਬੇਦਾਗ ਟਰੈਕਟਰ ਸਾਰਾ ਜਮਾ, ਪੰਜ ਸੌ ਚਾਲੀ ਟੱਕਰ ਆ।
ਠੀਕ ਠੀਕ ਹੈ ਬਾਈ। ਸਮਾਨ ਇਹਦਾ ਸਾਰੀ ਮਿਲ ਜੂ ਬਾਈ। ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਪਚਵੰਜਾ ਨਾਲੋਂ ਕੁਛ ਘੱਟ ਹੁੰਦਾ, ਪੰਜਾਹ ਕੁ ਪਾਵਰ ਹੁੰਦਾ ਉਹਦਾ।
ਪੰਜਾਹ ਹਾਰਸ ਪਾਵਰ, ਠੀਕ ਹੈ ਬਾਈ। ਨੰਬਰ ਕਿਹੜਾ ਇਹ?
ਨੰਬਰ ਐਚ ਆਰ ਆ, ਨੰਬਰ ਆ ਜ਼ੀਰੋ ਛੇ।
ਠੀਕ ਹੈ ਬਾਈ। ਇਹਦੇ ਉਹ ਐਨਓ ਸਿੱਧਾ ਨਹੀਂ ਮਿਲਣੀ ਬਾਈ?
ਐਨਓਸੀ ਮਿਲ ਜੂ ਬਾਈ ਜੀ, ਐਫੀਡੇਵਿਟ ਵੀ ਦੇ ਮਿਲ ਜੂ, ਕੋਈ ਚੱਕਰ ਨਹੀਂ। ਆਈਡੀਆਂ ਸਭ ਕੁਝ ਸਾਰਾ ਪ੍ਰੂਫ ਆ ਕੋਲੇ ਆਪਣੇ ਕੋਲ।
ਠੀਕ ਹੈ ਬਾਈ।
ਹਾਂ।
ਡਿਮਾਂਡ ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਦੀ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਆਪਾਂ ਦੇ ਦਾਂਗੇ ਬਾਈ ਜੀ ਦੋ ਲੱਖ ਪਚਾਨਵੇਂ ਹਜ਼ਾਰ ਦਾ ਟਰੈਕਟਰ।
ਠੀਕ ਹੈ ਬਾਈ। ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊ ਬਾਈ?
ਜੇ ਤੁਹਾਡੀ ਵੀਡੀਓ ਦੇਖ ਕੇ ਆਉਂਦਾ, ਆਪਾਂ ਪੰਜ ਹਜ਼ਾਰ ਡਿਸਕਾਊਂਟ ਹੋਰ ਕਰ ਦਾਂਗੇ ਬਾਈ ਜੀ।
ਠੀਕ ਹੈ ਬਾਈ। ਇਸ ਤੋਂ ਬਾਅਦ ਬਾਈ ਆਪਣੇ ਕੋਲੇ
ਆਈਸ਼ਰ ਆ ਬਾਈ ਛਿਆਨਵੇਂ ਵਾਲਾ।
ਏਸਰ ਉੱਨੀ ਸੌ ਛਿਆਨਵੇਂ ਮਾਡਲ, ਡਿਮਾਂਡ ਹੈਗੀ ਆ ਬਾਈ ਦੀ ਇੱਕ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਸਾਰਾ ਓਰੀਜਨਲ ਟਰੈਕਟਰ ਆ ਬਾਈ, ਸਾਰਾ ਜਮਾ ਸੁੱਕਾ ਅਖਰੋਟ ਵਰਗਾ ਟਰੈਕਟਰ ਪਿਆ।
ਬਸ ਜਿੰਨਾ ਵੀ ਰੰਗ ਹੈਗਾ ਹਨਾ ਬਾਈ।
ਜਮਾ ਓਰੀਜਨਲ ਬਾਈ ਟਰੈਕਟਰ ਸਾਰਾ।
ਠੀਕ ਹੈ ਬਾਈ। ਟਾਇਰ
ਟਾਇਰ ਨਵੇਂ ਕੰਡੀਸ਼ਨ ਦੇ ਪਚਾਨਵੇਂ ਪਰਸੈਂਟ ਬਾਈ ਜੀ।
ਠੀਕ ਹੈ ਬਾਈ।
ਮੂਹਰਲੇ ਅੱਧੇ ਕੁ ਟਾਇਰ ਆ।
ਠੀਕ ਹੈ ਬਾਈ। ਸਮਾਨ ਇਹਦਾ ਸਾਰੀ ਮਿਲ ਜੂ ਬਾਈ?
ਹਾਂ ਬਾਈ, ਸਾਰਾ ਸਮਾਨ ਹੈਗਾ। ਡੰਡਾ ਹੈ ਨਹੀਂ, ਨਾਲ ਦੇ ਦਾਂਗੇ ਉਹ ਵੀ ਆਪਾਂ, ਕੋਈ ਚੱਕਰ ਨਹੀਂ, ਵੀਡੀਓ ਦੇਖ ਦੇ ਦਾਂਗੇ।
ਠੀਕ ਠੀਕ ਹੈ ਬਾਈ। ਇਹ ਨੰਬਰ ਕਿਹੜਾ ਬਾਈ ਇਹ?
ਨੰਬਰ ਐਚ ਆਰ ਆ ਬਾਈ ਜੀ ਇਹ ਵੀ।
ਠੀਕ ਹੈ ਬਾਈ।
ਹਾਂ।
ਇਹ ਕਿੰਨੇ ਹਾਰਸ ਪਾਵਰ ਤੋਂ ਅਠਾਈ ਕੁ ਹੁੰਦਾ ਹੋਊ ਹਨਾ ਬਾਈ?
ਹਾਂ ਹਾਂ ਬਾਈ, ਹਾਂ ਨੰਬਰ।
ਠੀਕ ਹੈ ਬਾਈ। ਡਿਮਾਂਡ
ਬਹੁਤ ਚੰਗਾ ਟਰੈਕਟਰ ਆ ਬਾਈ ਜਮਾ, ਇੰਜਨ ਗੇਅਰ ਦਾ ਫੁੱਲ ਜਮਾ।
ਠੀਕ, ਬਾਹ ਕੇ ਤਸੱਲੀ ਨਾਲ ਲੈ ਜਾਣਾ।
ਮਾ ਤਸੱਲੀ ਬਸ ਲੈ ਜੇ ਬਾਵਾਂ ਬਾਈ ਜੀ।
ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਦੀ ਇੱਕ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ। ਕਿੰਨੀ ਕੁ ਛੱਡ ਦਾਂਗੇ ਬਾਈ ਆਪਾਂ ਇਹ?
ਇੱਕ ਲੱਖ ਪੱਚੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਬਾਈ ਜੀ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊ ਬਾਈ?
ਪੰਜ ਹਜ਼ਾਰ ਰੁਪਇਆ ਹੋਰ ਘੱਟ ਕਰ ਦਾਂਗੇ ਤੁਹਾਡੀ ਵੀਡੀਓ ਦੇਖ ਕੇ ਆਉਂਦਾ ਬਾਈ ਜੀ ਆਪਾਂ।
ਠੀਕ ਹੈ ਬਾਈ। ਇਹ ਤੋਂ ਬਾਅਦ ਅਰਜਨ ਛੇ ਸੌ ਪੰਜ, ਦੋ ਹਜ਼ਾਰ ਤੇਰਾਂ ਮਾਡਲ, ਡਿਮਾਂਡ ਹੈਗੀ ਆ ਬਾਈ ਦੀ ਚਾਰ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਸਾਰਾ ਰੀਜਨਲ ਟਰੈਕਟਰ ਆ ਬਾਈ ਜੀ।
ਕਿਤੇ ਕਲਮ ਨਹੀਂ ਲੱਗੀ ਬਾਈ?
ਮਹਾ ਸਾਰਾ ਰੀਜਨਲ ਬਾਈ ਜੀ, ਮਾਨਸਾ ਨੰਬਰ ਆ ਟਰੈਕਟਰ ਪੀ ਬੀ ਇਕੱਤੀ।
ਠੀਕ ਹੈ ਬਾਈ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਪਰਸੈਂਟ?
ਟਾਇਰ ਬਾਈ ਜੀ ਅੱਸੀ ਪਰਸੈਂਟ ਮੂਹਰਲੇ ਆ, ਅਗਲੇ ਵੀ ਹੈਗੇ ਵੀਰੇ ਸੱਠ ਪਰਸੈਂਟ।
ਠੀਕ ਹੈ ਬਾਈ। ਰਿਮ ਵੀ ਵਧੀਆ ਪਿਆ ਨਾ ਬਾਈ?
ਹਾਂ ਹਾਂ ਬਾਈ ਜੀ।
ਸਮਾਨ ਇਹਦੇ ਨਾਲ ਸਾਰੀ ਮਿਲ ਜੂ ਬਾਈ।
ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਯਾਰ ਮੈਂ ਕਾਪੀ ਤੇ ਵੇਖਿਆ ਨਹੀਂ ਵੀਰੇ, ਮਤਲਬ ਪਚਵੰਜਾ ਕੁ ਹੋਊਗਾ ਹਾਰਸ ਪਾਵਰ।
ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਆ ਬਾਈ ਆਪਣੇ ਦੀ ਚਾਰ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ। ਕਿੰਨੇ ਕੁ ਛੱਡ ਦਾਂਗੇ ਬਾਈ ਆਪਾਂ ਇਹ?
ਸਾਢੇ ਚਾਰ ਲੱਖ ਦਾ ਦੇ ਦਾਂਗੇ ਬਾਈ ਆਪਾਂ ਟਰੈਕਟਰ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊ ਬਾਈ?
ਪੰਜ ਹਜ਼ਾਰ ਰੁਪਇਆ ਡਿਸਕਾਊਂਟ ਕਰਨਾ।
ਠੀਕ ਹੈ ਬਾਈ।
ਮਾਨਤਾਨ ਕਰਿਆ ਜਾਂਦਾ ਬਾਈ।
ਠੀਕ ਹੈ ਬਾਈ। ਉਹ ਕਿਹੜਾ ਨੰਬਰ ਕਿਹੜਾ ਬਾਈ ਇਹ?
ਪੀ ਬੀ ਇਕੱਤੀ ਮਾਨਸਾ ਦਾ ਨੰਬਰ ਆ ਬਾਈ।
ਠੀਕ ਹੈ ਬਾਈ।
ਕੋਈ ਲੋਨ ਨਹੀਂ, ਨਗਦ ਕੈਸ਼ ਦਾ ਟਰੈਕਟਰ ਆ ਬਾਈ ਜੀ।
ਠੀਕ ਹੈ ਬਾਈ। ਐਨਓਸੀ ਮਿਲ ਜੂ ਜੇ ਕਿਸੇ ਨੂੰ ਚਾਹੀਦੀ ਹੋਈ ਬਾਈ?
ਐਨਓਸੀ ਹਰਿਆਣੇ ਦੇ ਨੂੰ ਮਿਲ ਜੂ ਵੀਰੇ, ਕੋਈ ਗੱਲ ਨਹੀਂ।
ਠੀਕ ਹੈ ਬਾਈ।
ਦੇ ਦਾਂਗੇ ਨਗਦ ਕੈਸ਼ ਦਾ ਟਰੈਕਟਰ, ਕੋਈ ਚੱਕਰ ਨਹੀਂ।
ਠੀਕ ਹੈ ਬਾਈ।
ਹਾਂਜੀ।
ਸਵਰਾਜ ਸੱਤ ਸੌ ਚੌਵੀ, ਦੋ ਹਜ਼ਾਰ ਸੋਲਾਂ ਮਾਡਲ, ਡਿਮਾਂਡ ਹੈਗੀ ਆ ਬਾਈ ਦੀ ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਸਾਰਾ ਰੀਜਨਲ ਟਰੈਕਟਰ ਆ ਬਾਈ ਜੀ, ਮਾਨਸਾ ਨੰਬਰ ਆ।
ਠੀਕ ਹੈ ਬਾਈ।
ਹਾਂ।
ਕਿਤੇ ਕਲਮ ਨਹੀਂ ਲੱਗੀ ਬਾਈ?
ਮਹਾ ਕਿਤੇ ਵੀ ਜਮਾ ਕੋਕੇ ਵਰਗਾ ਨਵਾਂ ਟਰੈਕਟਰ ਆ ਬਾਈ ਜਮਾ।
ਠੀਕ ਹੈ ਬਾਈ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਕੁ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਹੋਣਗੇ ਵੀਰੇ ਪੰਜਾਹ ਪਰਸੈਂਟ ਤੋਂ ਵੱਧ ਹੀ ਹੈ।
ਚਾਰੇ ਬਾਈ?
ਚਾਰੇ ਬਾਈ ਜੀ।
ਠੀਕ ਹੈ ਬਾਈ।
ਸੱਠ ਸੱਤਰ ਪਰਸੈਂਟ ਟਾਇਰ ਆ ਬਾਈ ਜੀ।
ਠੀਕ ਹੈ ਬਾਈ। ਰਿਮ ਵੀ ਬੇਦਾਗ ਆ ਜਮਾ ਨਾ ਬਾਈ?
ਸਾਰਾ ਬੇਦਾਗ ਟਰੈਕਟਰ ਬਾਈ ਜੀ।
ਠੀਕ ਹੈ ਬਾਈ। ਸਮਾਨ ਇਹਦਾ
ਟਰੈਕਟਰ ਹੈ, ਸੋਲਾਂ ਮਾਡਲ ਆ ਬਾਈ ਜੀ।
ਸਮਾਨ ਇਹਦਾ ਸਾਰੀ ਮਿਲ ਜੂ ਬਾਈ?
ਸਾਰਾ ਮਿਲ ਜੂ ਬਾਈ ਜੀ, ਦੇ ਦਾਂ।
ਡੰਡਾ, ਫੱਟੀ, ਛਤਰੀ ਬਾਈ, ਸਮਾਨ ਸਾਰੀ ਮਿਲ ਜੂ। ਠੀਕ ਹੈ ਬਾਈ। ਇਹਦੇ ਨਾਲ ਐਨਓਸੀ ਮਿਲ ਜੂ ਬਾਈ ਜੇ ਤੁਹਾਨੂੰ ਚਾਹੀਦੀ?
ਐਨਓਸੀ ਮਿਲ ਜੂ ਹਰਿਆਣੇ ਦਾ, ਕੋਈ ਚੱਕਰ ਨਹੀਂ ਬਾਈ ਜੀ।
ਠੀਕ ਹੈ।
ਬਾਹਰ ਦਾ ਐਨਓਸੀ ਲੈਂਦਾ
ਹਾਂਜੀ ਬਾਈ। ਠੀਕ ਹੈ ਬਾਈ। ਡਿਮਾਂਡ ਤਾਂ ਇਹੀ ਹੈ ਬਾਈ ਆਪਣੀ ਦੀ ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ। ਕਿੰਨੀ ਕੁ ਛੱਡ ਦਾਂਗੇ ਬਾਈ ਆਪਾਂ ਇਹ?
ਆਪਾਂ ਦੋ ਲੱਖ ਅੱਸੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊ ਬਾਈ?
ਮਾਨ ਤਾਨ ਕਰਦਾ, ਹੋਰ ਘੱਟ ਕਰ ਦਾਂਗੇ ਬਾਈ ਜੀ।
ਪੰਜ ਹਜ਼ਾਰ ਹੋ ਜੂ ਬਾਈ?
ਹੋ ਜੂਗਾ ਬਾਈ।
ਠੀਕ ਹੈ ਬਾਈ। ਇਹ ਇਹ ਕਿੰਨੇ ਹਾਰਸ ਪਾਵਰ ਚ ਹੁੰਦਾ ਬਾਈ ਇਹ?
ਇਹ ਹੋਊਗਾ ਬੱਤੀ ਅਠਾਈ ਪੈਂਤੀ ਚ ਬਾਈ ਜੀ।
ਠੀਕ ਹੈ ਬਾਈ।
ਹਾਂਜੀ।
ਇਹ ਤੋਂ ਬਾਅਦ ਸਵਰਾਜ ਸੱਤ ਸੌ ਪੈਂਤੀ ਮਾਡਲ ਉੱਨੀ ਸੌ ਨੜਿੰਨਵੇਂ, ਡਿਮਾਂਡ ਹੈਗੀ ਹੈ ਬਾਈ ਜੀ ਇੱਕ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੇ ਰੰਗ ਦੀ ਗੱਲ ਕਰੀਏ?
ਸਾਰਾ ਰੀਜਨਲ ਟਰੈਕਟਰ ਆ, ਪੰਜਾਬ ਨੰਬਰ ਆ ਬਾਈ ਜੀ।
ਠੀਕ ਹੈ ਬਾਈ।
ਹਾਂ, ਚੰਗਾ ਟਰੈਕਟਰ ਆ।
ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਕੁ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਹੋਣਗੇ ਵੀਰੇ ਅੱਧ- ਅੱਧੋ ਜ਼ਿਆਦੇ ਟਾਇਰ ਆ ਟਰੈਕਟਰ ਦੇ।
ਠੀਕ ਹੈ ਬਾਈ।
ਹਾਂ।
ਇਹ ਕਿੰਨੇ ਐਚਪੀ ਚ ਆਉਂਦਾ ਬਾਈ ਇਹ?
ਇਹ ਆਉਂਦਾ ਵੀਰੇ ਪੈਂਤੀ ਸੈਂਤੀ ਬਸ ਇਹ, ਠੀਕ ਆ।
ਠੀਕ ਹੈ ਬਾਈ। ਵੀ ਬੰਦਾ ਬਾਹ ਕੇ ਤਸੱਲੀ ਨਾਲ ਲੈ
ਮਹਾ ਬਾਹ ਕੇ ਲੈ ਜੇ ਬਾਈ ਜੀ, ਕੋਈ ਚੱਕਰ ਨਹੀਂ।
ਸਮਾਨ ਇਹਦਾ ਸਾਰੇ ਮਿਲ ਜੂ ਬਾਈ?
ਸਾਰਾ ਮਿਲ ਜੂ ਬਾਈ ਜੀ।
ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਹੈ ਬਾਈ ਆਪਣੀ ਦੀ ਇੱਕ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ। ਕਿੰਨੀ ਕੁ ਛੱਡ ਦਾਂਗੇ ਬਾਈ ਆਪਾਂ ਇਹ?
ਇੱਕ ਲੱਖ ਤੇ ਵੀਰੇ ਪੈਂਹਠ ਹਜ਼ਾਰ ਦਾ ਆਪਾਂ ਟਰੈਕਟਰ ਦੇ ਦਾਂਗੇ।
ਠੀਕ ਹੈ ਬਾਈ। ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊ ਬਾਈ?
ਹੋਰ ਡਿਸਕਾਊਂਟ ਕਰ ਹੋ ਜਾਊਗਾ।
ਪੰਜ ਹਜ਼ਾਰ ਹੋ ਜੂ ਬਾਈ? ਠੀਕ ਹੈ ਬਾਈ। ਇਹ ਤੋਂ ਬਾਅਦ ਏਸਰ ਦੋ ਹਜ਼ਾਰ ਤੇਰਾਂ ਮਾਡਲ, ਡਿਮਾਂਡ ਹੈਗੀ ਹੈ ਬਾਈ ਦੀ ਦੋ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਮੈਂ ਕਿਹਾ ਸਾਰਾ ਰੀਜਨਲ ਟਰੈਕਟਰ ਆ ਬਾਈ ਜੀ, ਜਮਾ ਰੀਜਨਲ।
ਠੀਕ ਹੈ ਬਾਈ।
ਹਾਂਜੀ ਬਾਈ ਜੀ।
ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਪਰਸੈਂਟ ਹੋਣਗੇ?
ਟਾਇਰ ਹੈਗਾ ਬਾਈ ਜੀ ਅੱਸੀ ਪਰਸੈਂਟ।
ਚਾਰੇ ਬਾਈ?
ਹਾਂ।
ਰਿਮ ਵੀ ਵਧੀਆ ਪਿਆ ਨਾ ਬਾਈ?
ਮਹਾ ਪੂਰਾ ਕੋਕੇ ਵਰਗਾ ਸਾਰਾ ਜਮਾ ਸੋਨੇ ਦੀ ਚਿੜੀ ਟਰੈਕਟਰ ਪਿਆ ਬਾਈ ਜੀ।
ਅੱਛਾ ਵੀਰੇ। ਪਿੱਛੇ ਹੈਗਾ ਡੰਡਾ, ਫੱਟੀ, ਛਤਰੀ ਬਾਈ?
ਡੰਡਾ ਹੈ ਨਹੀਂ ਬਾਈ, ਹੈਗਾ ਬਾਈ ਸਾਰਾ।
ਅੱਛਾ ਵੀਰੇ।
ਫੱਟੀ ਪਾਈ ਹੋਈ ਆ, ਛਤਰੀ ਹੈ ਨਹੀਂ ਬਾਈ, ਨਾਲ ਨਹੀਂ ਆਈ।
ਠੀਕ ਹੈ ਬਾਈ।
ਹਾਂ।
ਤੇ ਨੰਬਰ ਪੰਜਾਬ ਆ ਬਾਈ ਇਹ?
ਨੰਬਰ ਪੰਜਾਬ ਆ ਬਾਈ ਜੀ।
ਠੀਕ ਹੈ ਬਾਈ।
ਡਿਮਾਂਡ ਤਾਂ ਹੈਗੀ ਹੈ ਬਾਈ ਆਪਣੀ ਦੀ ਦੋ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਦੋ ਲੱਖ ਤੇ ਪੰਜ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਠੀਕ ਹੈ ਬਾਈ। ਇਸ ਤੋਂ ਬਾਅਦ ਬਾਈ ਆਪਣੇ ਕੋਲੇ?
ਇਸ ਤੋਂ ਬਾਅਦ ਆ ਗਿਆ ਐਚ ਐਮ ਟੀ ਬਾਈ ਜੀ ਆਪਣੇ ਕੋਲ।
ਐਚ ਐਮ ਟੀ ਪੈਂਤੀ ਬਾਈ, ਉੱਨੀ ਸੌ ਪਚਾਨਵੇਂ ਮਾਡਲ ਆ।
ਉੱਨੀ ਸੌ ਪਚਾਨਵੇਂ ਮਾਡਲ ਆ ਬਾਈ ਜੀ ਇਹ।
ਡਿਮਾਂਡ ਹੈਗੀ ਆ ਬਾਈ ਦੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਮਹਾ ਜਮਾ ਬਾਈ ਜੀ ਕੋਕੇ ਵਰਗਾ ਟਰੈਕਟਰ, ਰੰਗ ਤਾਂ ਕਿਤੇ ਕਲਮ ਵੀ ਨਹੀਂ ਲੱਗੀ ਟਰੈਕਟਰ ਦੀ। ਆ ਮਗਰਿਆਟ ਸਾਰੇ ਲੱਗੇ ਹੋਏ, ਰਿਪੇਅਰ ਹੋਏ ਨੇ ਕੱਲੇ।
ਠੀਕ ਹੈ ਵੀਰੇ।
ਇੰਜਣ ਗੇਅਰ ਦਾ ਓਕੇ ਟਰੈਕਟਰ ਬਾਈ ਜਮਾ।
ਹਾਂਜੀ ਬਾਈ। ਠੀਕ ਹੈ ਬਾਈ।
ਡਬਲ ਕਲੱਚ ਬਾਈ ਜੀ, ਡਬਲ ਕਲੱਚ।
ਡਬਲ ਕਲੱਚ ਹੈ ਬਾਈ ਇਹ? ਠੀਕ ਹੈ ਬਾਈ। ਟਾਇਰਾਂ ਦੀ ਗੱਲ ਕਰੀਏ, ਟਾਇਰ?
ਟਾਇਰ ਬਾਈ ਜੀ ਚਾਰੇ ਮਗਰਲੇ ਦਾ ਜਮਾ ਨਵੇਂ ਆ ਬਾਈ ਜੀ, ਪਚਾਨਵੇਂ ਪਰਸੈਂਟ ਟਾਇਰ ਆ।
ਠੀਕ ਹੈ। ਠੀਕ ਹੈ ਬਾਈ।
ਨੜਿਨਵੇਂ। ਮੂਹਰਲੇ ਬਾਈ ਜੀ ਅੱਧੋਂ ਜ਼ਿਆਦਾ ਸੱਤਰ ਪਰਸੈਂਟ ਟਾਇਰ ਆ ਬਾਈ ਜੀ।
ਠੀਕ ਹੈ ਬਾਈ।
ਹਾਂ, ਸਮਾਨ ਸਾਰਾ ਬਾਈ ਜੀ, ਫੱਟੀ ਹੈ ਨਹੀਂ, ਦੇਵਾਂਗੇ, ਉਹ ਵੀ ਦੇ ਦਾਂਗੇ ਆਪਾਂ ਕੋਈ ਵੀਡੀਓ ਦੇਖ ਕੇ ਆਉਂਦਾ, ਨਾਲ ਨਹੀਂ ਆਈ, ਆਪਾਂ ਫੱਟੀ ਦੇ ਦਾਂਗੇ ਵੈਸੇ।
ਸਮਾਨ ਇਹਦੇ ਨਾਲ ਸਾਰੀ ਹੈ ਬਾਈ? ਠੀਕ ਹੈ ਬਾਈ। ਠੀਕ ਹੈ ਵੀਰੇ।
ਹਾਂ,
ਇਹ ਕਿੰਨੇ ਐਚ ਪੀ ਚ ਆਉਂਦਾ ਬਾਈ ਇਹ?
ਇਹ ਆਉਂਦਾ ਬਾਈ ਜੀ ਛੱਤੀ ਕੇ ਛੱਤੀ ਛੱਤੀ ਐਚ ਪੀ ਚ ਆਉਂਦਾਗਾ।
ਠੀਕ ਹੈ ਬਾਈ।
ਹਾਂ, ਨੰਬਰ ਤਾਂ ਹੈਗਾ ਬਾਈ ਜੀ ਐਚ ਆਰ ਇਹਦਾ।
ਇਹ ਨੰਬਰ ਕਿਹੜਾ ਆ ਬਾਈ ਇਹ? ਠੀਕ ਹੈ ਬਾਈ।
ਹਾਂ, ਟਰੈਕਟਰ ਬਹੁਤ ਚੰਗਾ ਬਾਈ ਜੀ, ਮਹਾ ਜਮਾ ਤਸੱਲੀ ਨਾਲ ਬਾਈ ਜੀ।
ਵੀ ਬਾਹ ਕੇ ਤਸੱਲੀ ਨਾਲ ਲੈ ਜੇ। ਇਹ ਬਹੁਤ ਘੱਟ ਰੇਟ ਆ ਨਾ ਬਾਈ ਆਪਣੇ ਆਪ।
ਬਹੁਤ ਘੱਟ ਟਰੈਕਟਰ ਆ ਬਾਈ ਜੀ, ਜਿਹੜਾ ਇਹਨੂੰ ਪਾਉਂਦਾ ਉਹੀ ਟਰੈਕਟਰ ਪਸੰਦ ਕਰਦਾ ਇਹਨੂੰ।
ਠੀਕ ਹੈ ਬਾਈ।
ਹਾਂ, ਖਰਚਾ ਬਹੁਤ ਘੱਟ ਟਰੈਕਟਰ ਦਾ ਇਹਦਾ।
ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਦੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਇੱਕ ਲੱਖ ਤੀਹ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊ ਬਾਈ?
ਤਿੰਨ ਹਜ਼ਾਰ ਰੁਪਇਆ ਡਿਸਕਾਊਂਟ ਹੋਰ ਕਰ ਦਾਂਗੇ ਬਾਈ ਜੀ ਆਪਾਂ ਤੁਹਾਡੀ ਵੀਡੀਓ ਦੇਖ ਕੇ ਆਉਂਦਾ ਟਰੈਕਟਰ।
ਠੀਕ ਹੈ, ਠੀਕ ਹੈ ਬਾਈ।
ਹਾਂ
ਇਹ ਤੋਂ ਬਾਅਦ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਸਤਾਰਾਂ ਮਾਡਲ, ਡਿਮਾਂਡ ਹੈਗੀ ਆ ਬਾਈ ਦੀ ਪੰਜ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਬਾਈ, ਸਾਰਾ ਰੀਜਨਲ ਟਰੈਕਟਰ ਜਮਾ ਕੋਕੇ ਵਰਗਾ।
ਠੀਕ ਹੈ ਬਾਈ।
ਹਾਂ, ਮਹਾ ਜਮਾ ਬਾਈ ਜੀ, ਟਾਇਰ ਨਵੇਂ ਆ ਟਰੈਕਟਰ ਦੇ।
ਕਿਤੇ ਕਲਮ ਨਹੀਂ ਲੱਗੀ ਬਾਈ? ਠੀਕ ਹੈ ਬਾਈ। ਫਿਰ ਬਿੱਲ ਵੀ ਮਿਲ ਜੂ ਟਾਇਰਾਂ ਦਾ ਨਾ ਬਾਈ?
ਮਿਲ ਜੂ ਬਾਈ ਜੀ, ਟਾਇਰਾਂ ਬਿੱਲ ਦੇਵਾਂਗੇ ਆਪਾਂ, ਹੋਰ ਦੱਸੋ।
ਠੀਕ ਹੈ ਬਾਈ। ਬੇਦਾਗ ਰਿਮ ਆ ਜਮਾ।
ਬਿਲਕੁਲ ਬਾਈ ਜੀ,
ਸਮਾਨ ਇਹਦੇ ਨਾਲ ਸਾਰੇ ਮਿਲ ਜੂ ਬਾਈ?
ਸਾਰਾ ਬਾਈ ਜੀ, ਡੰਡਾ ਫੱਟੀ ਸਾਰਾ।
ਠੀਕ ਹੈ ਬਾਈ। ਪਚਵੰਜਾ ਐਚ ਪੀ ਜ਼ਿਆਦਾ ਬਾਈ ਇਹ?
ਹਾਂਜੀ ਹਾਂਜੀ ਬਾਈ, ਡਬਲ ਡਿਸਟ੍ਰੀਬਿਊਟਰ ਆ ਬਾਈ, ਟੌਪ ਮਾਡਲ ਆ।
ਡਬਲ ਡਿਸਟ੍ਰੀਬਿਊਟਰ ਹੈ ਨਾ ਬਾਈ? ਠੀਕ ਹੈ ਬਾਈ। ਨੰਬਰ ਕਿਹੜਾ ਬਾਈ ਇਹ?
ਐਚ ਆਰ ਚੌਵੀ ਸਰਸੇ ਦਾ ਨੰਬਰ ਆ ਬਾਈ ਜੀ।
ਠੀਕ ਹੈ ਬਾਈ। ਐਨ ਓ ਸੀ ਮਿਲ ਜੂ ਬਾਈ ਇਹਦੀ?
ਹਾਂਜੀ ਹਾਂਜੀ ਬਾਈ, ਨਗਦ ਕੈਸ਼ ਦਾ ਟਰੈਕਟਰ ਆ, ਤਸੱਲੀ ਨਾਲ ਬਾਹ ਕੇ ਟਰੈਕਟਰ ਲੈ ਜੇ ਬੰਦਾ, ਕੋਈ ਦਿੱਕਤ ਨਹੀਂ ਬਾਈ ਜੀ।
ਠੀਕ ਹੈ ਬਾਈ। ਹਾਂਜੀ ਬਾਈ। ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਹੈ ਬਾਈ ਆਪਣੀ ਦੀ ਪੰਜ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ। ਕਿੰਨੀ ਦਾ ਛੱਡ ਦਾਂਗੇ ਬਾਈ ਆਪਾਂ?
ਪੰਜ ਲੱਖ ਤੇ ਬਾਈ ਜੀ ਵੀਹ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਆਪਾਂ, ਜੇ ਤੁਹਾਡੀ ਵੀਡੀਓ ਦੇਖ ਕੇ ਆਉਂਦਾ ਪੰਜ ਹਜ਼ਾਰ ਰੁਪਇਆ ਡਿਸਕਾਊਂਟ ਹੋਰ ਕਰ ਦਾਂਗੇ ਆਪਾਂ ਮਾਨਦਾਨ।
ਹਾਂਜੀ ਬਾਈ। ਠੀਕ ਹੈ, ਠੀਕ ਹੈ ਜੀ।
ਹੋਰ ਦੱਸੋ।
ਇਹ ਤੋਂ ਬਾਅਦ ਇੱਕ ਹੋਰ ਹੈ ਸਵਰਾਜ ਅੱਠ ਸੌ ਪਚਵੰਜਾ,
ਦੋ ਹਜ਼ਾਰ ਤਿੰਨ ਮਾਡਲ ਆ ਬਾਈ।
ਦੋ ਹਜ਼ਾਰ ਤਿੰਨ ਮਾਡਲ, ਡਿਮਾਂਡ ਹੈਗੀ ਹੈ ਬਾਈ ਜੀ ਦੋ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਮੈਂ ਕਿਹਾ ਸਾਰਾ ਰੀਜਨਲ ਟਰੈਕਟਰ ਆ ਬਾਈ ਜੀ, ਇਹ ਵੀ ਆਪਣਾ ਪੰਜਾਬ ਨੰਬਰ ਹੈ।
ਠੀਕ। ਹਾਂਜੀ ਬਾਈ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਬਾਈ ਜੀ ਸੱਤਰ ਪਰਸੈਂਟ ਹੈਗੇ ਆ, ਮਗਰਲੇ ਅੱਸੀ ਪਰਸੈਂਟ ਟਾਇਰ ਆ।
ਠੀਕ ਹੈ ਬਾਈ। ਰਿਮ ਵੀ ਵਧੀਆ ਪਿਆ ਯਾਰ ਪੂਰਾ।
ਮਾ ਸਾਰਾ ਕਿਤੇ ਕਲਮ ਵੀ ਨੀ ਲੱਗੀ ਬਾਈ ਟਰੈਕਟਰ ਦੇ, ਬਾਹ ਕੇ ਲੈ ਜੇ ਭਾਵੇਂ, ਇੰਜਨ ਗੇਅਰ ਦਾ ਐਡਾ ਚੰਗਾ ਟਰੈਕਟਰ ਆ।
ਠੀਕ ਹੈ ਬਾਈ। ਠੀਕ ਹੈ ਬਾਈ। ਬਾਹ ਕੇ ਬੰਦਾ ਤਸੱਲੀ ਨਾਲ ਲੈ ਜਾ ਆਪਣੀ।
ਮਾ ਤਸੱਲੀ ਨਾ ਬਾਈ ਜੀ।
ਠੀਕ ਹੈ ਬਾਈ।
ਤੇ ਪਚਵੰਜਾ ਚ ਵੀ ਜਾਂਦਾ ਬਾਈ ਇਹ ਵੀ?
ਹਾਂਜੀ ਹਾਂਜੀ ਬਾਈ ਜੀ।
ਠੀਕ ਹੈ ਬਾਈ, ਇਹਦਾ ਐਫੀਡੇਵਿਟ ਮਿਲੂਗਾ ਨਾ ਬਾਈ?
ਹਾਂ, ਐਫੀਡੇਵਿਟ ਮਿਲੂਗਾ ਬਾਈ ਜੀ।
ਠੀਕ ਹੈ ਬਾਈ, ਡਿਮਾਂਡ ਤਾਂ ਹੈ ਬਾਈ ਆਪਣੀ ਦੀ ਦੋ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ?
ਆਪਾਂ ਦੋ ਲੱਖ ਪੰਤਾਲੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ। ਇਹ ਆਪਣੀ ਵੀਡੀਓ ਦੇਖ ਕੇ ਆਉਂਦਾ ਬਾਈ ਜੀ, ਪੰਜ ਹਜ਼ਾਰ ਆਪਾਂ ਡਿਸਕਾਊਂਟ ਹੋਰ ਕਰ ਦਾਂਗੇ।
ਹਾਂਜੀ, ਠੀਕ ਹੈ ਬਾਈ, ਦੋ ਲੱਖ ਚਾਲੀ ਹਜ਼ਾਰ ਦਾ ਲੈ ਜਾਓ ਮਿੱਤਰੋ।
ਹਾਂ, ਦੋ ਲੱਖ ਚਾਲੀ ਹਜ਼ਾਰ ਦਾ ਟਰੈਕਟਰ ਆਪਾਂ ਜੈਸ ਨੂੰ ਕਰ ਲਾਂਗੇ।
ਠੀਕ ਹੈ ਬਾਈ, ਜਿੰਨੇ ਵੀ ਆਪਾਂ ਟਰੈਕਟਰ ਦਿਖਾਇਆ ਬਾਈ, ਇਹਨਾਂ ਵਿੱਚ ਵੀ ਕੱਟਾ ਜਾਊ ਟਰੈਕਟਰ?
ਕੱਟ ਲਾਂਗੇ ਬਾਈ ਜੀ।
ਠੀਕ ਹੈ ਬਾਈ।
ਆਪਾਂ ਨੂੰ ਵੀਡੀਓ ਪਾ ਦੇ ਬਾਈ, ਫੋਟੋਆਂ ਪਾ ਦੇ, ਸਾਰੇ ਟਰੈਕਟਰ ਆਪਾਂ ਕੋਈ ਵੀ ਕਟਾਉਣਾ ਹੋਵੇ ਟਰੈਕਟਰ ਕੱਟ ਲਾਂਗੇ।
ਹਾਂਜੀ ਬਾਈ। ਹਾਂਜੀ ਵੀਰੇ। ਠੀਕ ਹੈ ਬਾਈ, ਜਾਇਜ਼ ਮੁੱਲ ਤੇ।
ਜਾਇਜ਼ ਮੁੱਲ ਦਾ ਬਾਈ ਜੀ ਆਪਾਂ ਕੱਟ ਲਾਂਗੇ।
ਠੀਕ ਹੈ ਬਾਈ। ਤੇ ਬਾਈ ਆਪਣੇ ਟਰੈਕਟਰ ਦੀ ਕਿੰਨੇ ਟਾਈਮ ਦੀ ਗਾਰੰਟੀ ਹੁੰਦੀ ਹੈ ਬੰਦੇ ਦੀ?
ਬਾਈ ਜੀ ਵਾਹ ਕੇ ਤਸੱਲੀ ਕਰਕੇ ਅੱਠ ਦਿਨਾਂ ਜਾਂ ਪੰਦਰਾਂ ਦਿਨਾਂ ਦਾ ਹੋਰ ਦੱਸੋ ਬਾਈ, ਸੀਜ਼ਨ ਚੱਲੀ ਜਾਂਦਾ ਵਾਹ ਵਾਹੀ ਦਾ, ਪੰਦਰਾਂ ਦਿਨਾਂ 'ਚ ਪਤਾ ਲੱਗ ਜਾਂਦਾ ਟਰੈਕਟਰ।
ਹਾਂਜੀ ਬਾਈ।
ਹਾਂ ਬਾਈ ਜੀ, ਫੁੱਲ ਤਸੱਲੀ ਆ ਟਰੈਕਟਰ ਦੀ ਇੰਜਨ ਗੇਅਰ।
ਅੱਛਾ ਬਾਈ, ਉਹ ਵਾਪਸੀ ਹੋਈ ਬਾਈ ਜੇ ਟਰੈਕਟਰ ਦੀ?
ਹੋ ਜੂ ਬਾਈ ਜੀ, ਕਮੀ ਹੋਈ ਆਪਾਂ ਵਾਪਸੀ ਕਰ ਦਾਂਗੇ।
ਠੀਕ ਹੈ ਬਾਈ, ਪੰਦਰਾਂ ਦਿਨ ਵੀ ਬਹੁਤ ਹੈ ਯਾਰ।
ਬਹੁਤ ਆ ਬਾਈ ਜੀ।
ਹਾਂਜੀ ਬਾਈ, ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਅਠਾਨਵੇਂ ਸੱਤ ਸੌ ਅਠੱਤਰ ਅਠਾਈ ਪੰਜ ਤਰਤਾਲੀ।
ਹਾਂਜੀ ਬਾਈ। ਠੀਕ ਹੈ ਬਾਈ, ਪਲਾਟ ਦੀ ਲੋਕੇਸ਼ਨ ਦੱਸ ਦਿਓ ਆਪਣੀ ਦੀ ਬਾਈ।
ਬਾਈ ਜੀ ਆਪਣਾ ਪੈਟਰੋਲ ਪੰਪ ਦੇ ਤੇ ਰੇਤੇ ਬਜਰੀਆਂ ਦੇ ਸਾਹਮਣੇ ਆ ਬਿਲਕੁਲ।
ਠੀਕ ਹੈ ਬਾਈ।
ਇੱਥੇ ਰੇਤੇ ਬਜਰੀ ਆ ਮੰਡੀ ਦੇ ਵਿੱਚ, ਉਹਨਾਂ ਦੇ ਸਾਹਮਣੇ ਪਲਾਟ ਆ ਸਿੰਘ ਵਾਲੇ ਬਰਾੜ ਦੀ ਮੰਡੀ ਬਾਈ ਆ ਬਾਈ।
ਠੀਕ ਹੈ ਬਾਈ। ਠੀਕ ਹੈ ਬਾਈ, ਬਹੁਤ ਬਹੁਤ ਮਿਹਰਬਾਨੀ ਬਾਈ।
ਹਾਂਜੀ।